ਮਾਮਲਾ ਹੈ ਡੇਰਾਬੱਸੀ ਦਾ, ਜਿੱਥੇ ਕਿ ਬਲਾਤਕਾਰ ਪੀੜਤ ਮਹਿਲਾ ਤੋਂ ਏਐਸਆਈ ਮਹਿਲਾ ਦੇ ਵੱਲੋਂ ਲਈ ਗਈ ਹੈ ਰਿਸ਼ਵਤ। ਰਿਸ਼ਵਤ ਲੈਂਦਿਆਂ ਦੀ ਵੀਡੀਓ ਹੋਈ ਕੈਮਰੇ 'ਚ ਕੈਦ। ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਰਹੀ ਹੈ ਇਹ ਵੀਡੀਓ। ਮਾਮਲਾ ਡੇਰਾਬੱਸੀ ਦਾ ਹੈ, ਜਿੱਥੇ ਕਿ ਇੱਕ ਏਐਸਆਈ ਮਹਿਲਾ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਸਦੇ ਵੱਲੋਂ ਰਿਸ਼ਵਤ ਮੰਗੀ ਗਈ ਹੈ। ਇਹ ਰਿਸ਼ਵਤ ਕਿਸੇ ਮਾਮਲੇ ਦੇ ਵਿੱਚ ਮੰਗੀ ਗਈ ਹੈ, ਪਰ ਉਹ ਮਾਮਲਾ ਕੀ ਹੈ ਇਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਪੂਰੇ ਮਾਮਲੇ ਦੇ ਬਾਰੇ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇੱਕ ਬਲਾਤਕਾਰ ਪੀੜਤ ਮਹਿਲਾ ਜੋ ਕਿ ਆਪਣੇ ਕੇਸ ਦੇ ਲਈ ਇੱਕ ਏਐਸਆਈ ਮਹਿਲਾ ਨੂੰ ਪੈਸੇ ਦੇ ਰਹੀ ਹੈ। ਜੀ ਹਾਂ, ਏਐਸਆਈ ਮਹਿਲਾ ਦੇ ਵੱਲੋਂ ਕੇਸ ਲੜਨ ਦੇ ਲਈ, ਯਾਨੀ ਕਿ ਕੇਸ ਦੇ ਵਿੱਚ ਅੱਗੇ ਕਾਰਵਾਈ ਕਰਨ ਦੇ ਲਈ ਪੈਸੇ ਮੰਗੇ ਗਏ ਨੇ ਅਤੇ ਪੈਸੇ ਲੈਂਦਿਆਂ ਦੀ ਏਐਸਆਈ ਮਹਿਲਾ ਦੀ ਵੀਡੀਓ ਜਿਹੜੀ ਆ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਕਿਸ ਤਰ੍ਹਾਂ ਉਹ ਪੈਸੇ ਲੈ ਕੇ ਆਪਣੀ ਜੇਬ ਦੇ ਵਿੱਚ ਪਾਉਂਦੀ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਵਾਇਰਲ ਹੋ ਰਹੀ ਇਹ ਵੀਡੀਓ। ਲਓ ਜੀ, ਇਸ ਮਾਮਲੇ ਦੇ ਵਿੱਚ ਇੱਕ ਤੋਂ ਇੱਕ ਖੁਲਾਸਾ ਹੁੰਦਾ ਜਾ ਰਿਹਾ ਹੈ। ਜੀ ਹਾਂ, ਜਦੋਂ ਏਐਸਆਈ ਮਹਿਲਾ ਦੇ ਨਾਲ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਤਾਂ ਕੀ ਕਹਿ ਰਹੀ ਉਹ ਆਪਣੀ ਸਫਾਈ ਦਿੰਦਿਆਂ ਇਸ ਰਿਕਾਰਡਿੰਗ ਦੇ ਵਿੱਚ, ਯਾਨੀ ਕਿ ਕਾਲ ਰਿਕਾਰਡਿੰਗ ਜਿਹੜੀ ਉਹਨਾਂ ਦੀ ਕੀਤੀ ਗਈ ਆ, ਗੱਲਬਾਤ ਕਰਦੇ ਕੀ ਸਫਾਈ ਦਿੱਤੀ ਹੈ, ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਵੀ ਸੁਣਾ ਦਿੰਦੇ ਹਾਂ।
ਜਿਹੜੇ ਕਹਿੰਦੇ ਵੀ ਨਕਸ਼ਾ ਬਣਾਉਣਾ ਸੀ ਤੇ ਤੁਸੀਂ ਉਹਦੇ ਕੋਲੋਂ ਪੰਜਾਹ ਹਜ਼ਾਰ ਰੁਪਏ ਲੈ ਕੇ ਆਏ ਹੋ।
ਹਾਂ।
ਹਾਂ,
ਦੱਸ ਕਿੱਥੇ ਆ? ਹਾਏ, ਦੱਸ, ਨਵੀਂ ਗੱਲ ਸੁਣ ਲਈ ਮੈਂ ਤਾਂ ਇਹ।
ਉਹਦੇ ਘਰ ਬੈਠੇ ਹੋ ਤੁਸੀਂ ਤੇ ਉਹਦੇ ਤੋਂ ਪੈਸੇ ਲੈ ਰਹੇ ਹੋ ਤੁਸੀਂ।
ਹੈਂ? ਤੇ ਚਲੋ ਬੰਦਾ ਘਰ ਘੁਰ ਤੋਂ ਚਲੋ ਬੰਦਾ ਜਾਂਦਾ ਹੈ, ਕੋਈ ਕੰਮ ਹੁੰਦਾ ਤਾਂ ਬੰਦਾ ਜਾਂਦਾ ਹੀ ਹੈ।
ਤੁਸੀਂ ਪੈਸੇ ਲਏ ਸੀ ਕਿਸੇ ਕੰਮ ਪਿੱਛੇ ਉਹਦੇ ਕੋਲੋਂ?
ਤੇ ਨਾ, ਕੁਛ ਵੀ ਨੀ ਨਾ।
ਕਦੀ ਕੋਈ ਆਪਣੇ ਪਰਸਨਲ ਪੈਸੇ ਪਕੜੇ ਹੋਣ?
ਦੇਖ ਲੈ ਗੁਰਮੀਤ, ਕਿਹੋ ਜਿਹੇ ਲੋਕ ਨੇ ਹੈ।
ਨਹੀਂ ਨਹੀਂ, ਕਦੀ ਕੋਈ ਪੈਸੇ ਪਕੜੇ ਹੋਣ ਕਿਸੇ ਹੋਰ ਕੰਮ ਪਿੱਛੇ ਜਾਂ ਕੁਛ ਇੱਦਾਂ ਦਾ?
ਨਾ, ਏਦਾਂ ਦੇ ਇਹਦੇ ਕੋਲ ਨਾ।
ਕੋਈ ਪੈਸੇ ਨਹੀਂ ਪਕੜੇ ਤੁਸੀਂ
ਨਹੀਂ ਗੁਰਮੀਤ, ਏਦਾਂ ਦਾ ਤਾਂ ਕੋਈ ਹੈ ਹੀ ਨਹੀਂ ਕੋਈ ਮੈਨੂੰ ਤਾਂ।
ਉਹਦੇ ਘਰ? ਕੀ ਇਸ ਕੇਸ ਪਿੱਛੇ ਤੁਸੀਂ ਉਹਦੇ ਘਰ ਗਏ ਸੀ ਕਦੀ ਨਕਸ਼ਾ ਬਣਾਉਣੇ ਵਾਸਤੇ?
ਉੱਥੇ ਇਸ ਪੂਰੇ ਮਾਮਲੇ ਦੇ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਪੀੜਤ ਮਹਿਲਾ ਨੇ ਇਲਜ਼ਾਮ ਲਗਾਉਂਦੇ ਹੋਏ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਇਹਨਾਂ ਪੁਲਿਸ ਕਰਮਚਾਰੀਆਂ ਨੇ ਪਹਿਲਾਂ ਵੀ ਮੇਰੇ ਤੋਂ ਪੈਸੇ ਲਏ ਸਨ। ਇਹਨਾਂ ਨੇ ਪਹਿਲਾਂ ਮੇਰੇ ਤੋਂ ਵੀਹ ਹਜ਼ਾਰ ਰੁਪਇਆ ਲਿਆ ਸੀ, ਪਰ ਕਾਰਵਾਈ ਫਿਰ ਵੀ ਕੋਈ ਨਹੀਂ ਕੀਤੀ ਅਤੇ ਹੁਣ ਤੱਕ ਜਿਹੜਾ ਦੋਸ਼ੀ ਆ ਉਹ ਬਾਹਰ ਫਿਰਦਾ ਹੈ। ਜੀ ਹਾਂ, ਸ਼ਰੇਆਮ ਘੁੰਮ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੀ ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ, ਦੋਸ਼ੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਬਲਕਿ ਉਸਨੇ ਕੁਝ ਸਮਾਂ ਪਹਿਲਾਂ ਮੇਰੇ ਨਾਲ ਜ਼ਬਰਦਸਤੀ ਕੀਤੀ ਸੀ, ਜੋ ਕਿ ਸਿੱਧੇ ਤੌਰ ਤੇ ਮਹਿਲਾ ਨੇ ਦੱਸਿਆ ਹੈ ਤੇ ਉਸਨੇ ਕਈ ਖੁਲਾਸੇ ਇਸ ਮਾਮਲੇ ਦੇ ਵਿੱਚ ਕੀਤੇ ਨੇ।
ਇਹ ਨਾ ਇੱਕ ਤਿੰਨ ਸੌ ਛਿਹੱਤਰ ਦਾ ਇਹ ਮਾਮਲਾ ਸੀਗਾ।
ਤੁਹਾਡੇ ਵੱਲੋਂ ਦਰਜ ਕਰਾਇਆ ਗਿਆ?
ਇਹ ਲੇ- ਮੇਰੇ ਵੱਲੋਂ ਦਰਜ ਕਰਾਇਆ ਗਿਆ। ਇਹ ਹਸਪੀਟਲ ਚ ਆਈ ਜਿਸ ਦਿਨ ਮੇਰਾ ਰਾਤ ਨੂੰ ਮੈਡੀਕਲ ਹੋਇਆ। ਰਾ- ਇੱਕ ਰਾਤ ਛੱਡ ਕੇ ਦੂਜੀ ਰਾਤ, ਜਿਸ ਦਿਨ ਛੇ ਫੇਸ ਹੋ ਗਿਆ, ਅਗਲੇ ਫੇਸ ਛੇ ਫੇਸ ਹੋ ਗਿਆ, ਮੈਡੀਕਲ ਹੋ ਗਿਆ, ਸਾਰਾ ਕੁਝ ਹੋ ਗਿਆ। ਕਹਿੰਦੇ ਖਰਚਾ ਆਉਂਦਾ ਹੈਗਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਦੇ ਦਾਂਗੀ, ਤੁਸੀਂ ਪਰਚਾ ਦਰਜ ਕਰੋ। ਤੇ ਇਹਨੇ ਕੀ ਕੀਤਾ, ਪੰਦਰਾਂ ਕੁ ਮਿੰਟ ਬਾਅਦ ਮੇਰੇ ਕੋਲ ਹਸਪੀਟਲ ਤੋਂ ਪੰਦਰਾਂ ਮਿੰਟ ਬਾਅਦ ਜਾ ਕੇ ਥਾਣੇ ਪੰਦਰਾਂ ਮਿੰਟ ਬਾਅਦ ਮੇਰੇ ਕੋਲ ਆ ਗਈ ਤੇ ਮੈਨੂੰ ਕਹਿ ਰਹੀ ਕਿ ਤੇਰੇ ਐਫ ਆਈ ਆਰ the number ਇੱਕ ਸੌ ਪੰਦਰਾਂ ਬਟੇ ਬਾਰਾਂ ਬਾਈ ਹੈ, ਸੌਰੀ, ਇੱਕ ਸੌ ਪੰਦਰਾਂ ਬਟੇ ਬਾਈ ਹੈ, ਵੀ ਬਾਕੀ ਮੇਰੇ ਪੈਸੇ ਦੇ ਦੇ। ਮੈਂ ਇਹਨੂੰ ਹਸਪੀਟਲ ਦੇ ਬਾਹਰ ਅੱਧੇ ਪੈਸੇ ਫੜਾ ਦਿੱਤੇ ਸੀ, ਵੀਹ ਹਜ਼ਾਰ ਰੁਪਈਆ।
ਕਿੰਨੇ ਪੈਸੇ ਪਕੜਾਏ ਸੀ?
ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨੇ ਮੈਨੂੰ ਫੋਨ ਕੀਤਾ ਥੋੜ੍ਹੇ ਦਿਨਾਂ ਬਾਅਦ, ਇੱਕ WhatsApp 'ਤੇ ਕਾਲਿੰਗ ਹੈ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ। WhatsApp 'ਤੇ ਇਹਨੇ ਮੈਨੂੰ ਕਾਲ ਕੀਤੀ ਕਿ ਮੈਂ ਨਾ ਤੇਰੇ ਮੈਂ ਨਾ ਕੋਠੀ ਦਾ ਨਕਸ਼ਾ ਬਣਾਉਣ ਆਉਣਾ ਜਿੱਥੇ ਰੇਪ ਹੋਇਆ ਹੈਗਾ। ਮੈਂ ਕਿਹਾ ਜੀ ਕੋਠੀ ਦਾ ਨਕਸ਼ਾ ਤਾਂ ਉੱਥੇ ਹੀ ਬਣੂਗਾ ਜਿੱਥੇ ਕੋਠੀ ਹੈਗੀ ਆ, ਵੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਮੇਰੇ ਨਾਲ ਹੀ ਆ ਕੋਠੀ, ਮੇਰੇ ਘਰ ਦੇ ਨਾਲ ਹੀ ਆ। ਤੇ ਇਹ ਆ ਗਏ ਜੀ। ਥਾਣੇਦਾਰ ਨੂੰ ਇਹਨੇ, ਹਵਲਦਾਰ ਨੂੰ ਇਹਨੇ ਬਾਹਰ ਖੜਾ ਕਰਤਾ, ਆਪ ਹੀ ਅੰਦਰ ਆ ਗਈ। ਇੱਥੇ ਹੀ ਬੈਠੀ ਸੀਗੀ ਜਿੱਥੇ ਮੈਂ ਬੈਠੀ ਹਾਂ। ਅੰਦਰ ਆ ਕੇ ਕਹਿੰਦੀ ਆਸ਼ਾ, ਕੋਠੀ ਨੂੰ ਤਾਂ ਤਾਲਾ ਲੱਗਿਆ ਹੋਇਆ। ਮੈਂ ਕਿਹਾ ਹਾਂ ਜੀ, ਕੋਠੀ ਨੂੰ ਤਾਂ ਤਾਲਾ ਲੱਗਿਆ ਹੋਇਆ। ਮੈਂ ਕਿਹਾ ਜੀ ਤੁਸੀਂ ਫਿਰ ਬੁਲਾ ਲਓ ਮਾਲਕ, ਬੁਲਾ ਲਓ ਜਾਂ ਕੁਛ ਹੈ। ਕਹਿ ਰਹੀ ਲੋੜ ਹੀ ਨਹੀਂ ਕੋਈ, ਕਹਿ ਰਹੀ ਅਸੀਂ ਬਈ ਆਪੇ ਬਣਾ ਲਾਂਗੇ ਨਕਸ਼ਾ, ਤੂੰ ਚਿੰਤਾ ਨਾ ਕਰ, ਤੂੰ ਸਾਨੂੰ ਐਵੇਂ ਐਵੇਂ ਦੱਸ ਦੇ। ਮੈਂ ਕਿਹਾ ਜੀ ਬਸ ਐਵੇਂ ਹੀ ਹੈ ਵੀ ਇੱਥੇ ਐਵੇਂ ਸੀਗਾ, ਇੱਥੇ ਐਵੇਂ ਸੀਗਾ। ਕਹਿ ਰਹੀ ਐਵੇਂ ਹੈ ਵੀ ਤੇਰੀ ਕੋਠੀ ਔਰ ਇਹਦੀ ਕੋਠੀ ਸੇਮ ਹੈ? ਮੈਂ ਕਿਹਾ ਹਾਂ ਜੀ, ਥੋੜ੍ਹਾ ਜਿਹਾ ਫਰਕ ਹੈਗਾ। ਇਹਨੇ ਕੀ ਕੀਤਾ ਜੀ, ਮੇਰੀ ਕੋਠੀ ਦਾ ਨਕਸ਼ਾ ਬਣਾ ਕੇ ਇਹ ਲੈ ਗਈ। ਔਰ ਉਹਦੇ ਤੋਂ ਬਾਅਦ ਇਹਨੂੰ ਮੈਂ ਵੀਹ ਹਜ਼ਾਰ ਰੁਪਈਆ ਹੋਰ ਦਿੱਤਾ, ਜਿਹਦੇ 'ਚ ਇਹਨੇ ਮੈਨੂੰ ਪਹਿਲਾਂ ਕਿਹਾ ਵੀ ਕੈਮਰੇ ਬੰਦ ਕਰ ਦੇ, ਤੇ ਮੈਂ ਇਹਨੂੰ ਕਿਹਾ ਕੈਮਰੇ ਮੈਂ ਬੰਦ ਕਰਤੇ। ਦਰਅਸਲ ਮੈਂ ਕੈਮਰੇ ਬੰਦ ਨਹੀਂ ਕੀਤੇ ਸੀਗੇ, ਕੈਮਰੇ ਬਿਲਕੁਲ ਰਿਕਾਰਡਿੰਗ ਤੇ ਚੱਲ ਰਹੇ ਸੀਗੇ। ਤੇ ਇਹ ਇੱਥੇ ਹੀ ਬੈਠੀ ਹੈ। ਇਹਨੇ ਮੇਰੇ ਤੋਂ ਪਹਿਲਾਂ ਸਾਹਮਣੇ ਕੈਮਰਾ ਜੀ ਲੱਗਿਆ ਹੋਇਆ।
ਕੈਮਰਾ ਕਿੱਥੇ ਲਗਾਇਆ? ਤੇ ਤੁਹਾਨੂੰ ਪਤਾ ਸੀ ਵੀ ਇਹ ਪੈਸੇ ਮੰਗੇਗੀ ਇੱਦਾਂ ਕਿ ਵੈਸੇ ਹੀ ਤੁਸੀਂ ਪਹਿਲਾਂ ਤੋਂ ਹੀ ਲਗਵਾਇਆ ਹੋਇਆ ਕੈਮਰਾ ਆਪਣੇ ਘਰ?
ਹਾਂਜੀ, ਇਹ ਕਹਿ ਇਹਨੇ ਕੈਮਰਾ ਮੇਰਾ ਜੀ ਸ਼ੁਰੂ ਤੋਂ ਹੀ ਲੱਗਿਆ ਹੋਇਆ, ਪੰਜ ਸਾਲ ਹੋ ਗਏ ਮੇਰੇ ਘਰ 'ਚ ਕੈਮਰੇ ਲੱਗੇ ਨੂੰ, ਸ਼ੁਰੂ ਤੋਂ ਹੀ ਲੱਗਿਆ ਹੋਇਆ।
ਤੇ ਉਸ ਦਿਨ ਇਹਨੂੰ ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਉਸ ਦਿਨ ਇਹਨੂੰ ਮੈਂ ਵੀਹ ਹਜ਼ਾਰ ਰੁਪਈਆ ਦਿੱਤਾ ਸੀਗਾ, ਕੋ ਟੋਟਲ ਮੇਰੇ ਕੋਲ ਮੇਰਾ ਪੰਜਾਹ ਹਜ਼ਾਰ ਰੁਪਈਆ ਗਿਆ ਹੋਇਆ। ਉਸ ਤੋਂ ਬਾਅਦ ਇਹ ਰੋਪੜ ਆਈ ਜੀ ਕੋਲ ਗਈ, ਮੇਰੀ ਪੈਂਤੀ ਛਿਆਹਠ ਡਿਜ਼ਾਇਰ ਲੈ ਗਈ, ਮੇਰਾ ਡਰਾਈਵਰ ਲੈ ਗਈ।
ਕਿਸ ਚੀਜ਼ ਵਾਸਤੇ ਗਏ ਸੀ ਉੱਥੇ?
ਕਹਿ ਰਹੀ ਆਈ ਜੀ ਸਾਹਿਬ ਨੇ ਫਾਈਲ ਮੰਗਾਈ ਹੈ, ਪਤਾ ਨਹੀਂ ਕੀ ਕੀ ਕਰਨ ਵਾਸਤੇ ਮੰਗਾਈ ਹੈਗੀ ਹੈ। ਦਸ ਹਜ਼ਾਰ ਰੁਪਈਆ ਇਹ ਤਾਂ ਲੈ ਗਈ ਵੀ ਰਸਤੇ ਦੇ ਖਰਚੇ ਵਾਸਤੇ ਜੀ, ਉਹ ਵੀ ਮੈਂ ਇਹਨੂੰ ਦੇਤਾ। ਚਲੋ ਕੋਈ ਗੱਲ, ਗੱਡੀ ਵੀ ਮੇਰੀ, ਪੈਟਰੋਲ ਵੀ ਮੇਰਾ, ਖਰਚਾ ਵੀ ਮੇਰਾ, ਸ਼ਿਕਾਇਤ ਕਰਤਾ ਵੀ ਮੈਂ ਹੀ ਜੀ।
ਗੱਡੀ ਵੀ ਤੁਹਾਡੀ, ਸ਼ਿਕਾਇਤ ਕਰਤਾ ਵੀ ਤੁਸੀਂ। ਕਿ ਕਦੋਂ ਹੋਇਆ ਸੀ ਇਹ ਪਰਚਾ ਦਰਜ
ਇਹ ਹੋਇਆ ਸੀਗਾ ਮਾਰਚ ਦੇ ਲਾਸਟ ਮਹੀਨੇ 'ਚ ਹੋਇਆ ਸੀਗਾ।
ਤੇ ਹੁਣ ਤੱਕ ਇਹਦੇ 'ਚ ਪੁਲਿਸ ਨੇ ਕਿਆ ਕਾਰਵਾਈ ਕੀਤੀ ਹੈ?
ਕੋਈ ਕਾਰਵਾਈ ਨਹੀਂ ਕੀਤੀ ਜੀ। ਅੱਠ ਮਹੀਨੇ ਹੋ ਗਏ ਮੈਨੂੰ ਐਸ ਐਚ ਓ ਕੋਲ ਜਾਂਦੇ ਹੋਏ, ਜਸਕਾ ਕੋਲ।
ਉਹ ਭੈਣ ਜੀ ਭੈਣ ਜੀ ਕਰਕੇ ਕਹਿ ਦਿੰਦਾ ਕਿ ਇਹ ਅੱਜ ਕਰਾਂਗੇ, ਕੱਲ੍ਹ ਕਰਾਂਗੇ। ਇੱਕ ਦਿਨ ਮੈਂ ਗਈ ਜੀ, ਇਹ ਆਦਮੀ ਉਸ
ਇਹ ਕਿੰਨੀ ਕੁ ਪੁਰਾਣੀ ਗੱਲ ਹੈ?
ਇਹ ਤਾਂ ਜੀ ਦੋ ਕੁ ਮਹੀਨੇ ਪੁਰਾਣੀ ਗੱਲ ਹੈ।
ਤੁਸੀਂ ਥਾਣੇ 'ਚ ਗਏ ਸੀ
ਥਾਣੇ 'ਚ ਜੀ ਸੱਤ ਮਹੀਨੇ ਹੋ ਗਏ ਮੈਨੂੰ ਲਗਾਤਾਰ ਚੱਕਰ ਮਾਰਦੀ ਨੂੰ।
ਤੇ ਫਿਰ ਉਸ ਟਾਈਮ ਕਿਆ ਹੋਇਆ ਜਦੋਂ ਤੁਹਾਡੇ ਪਿੱਛੇ ਆਇਆ ਬੰਦਾ?
ਉਹ ਮੇਰੇ ਪਿੱਛੇ ਆਇਆ ਜੀ, ਮੈਂ ਉਹਨੂੰ ਕਿਹਾ ਵੀ ਮੈਂ ਤੈਨੂੰ ਪੈਸੇ ਦਊਂਗੀ, ਜ਼ਰੂਰ ਦਊਂਗੀ, ਸਪੈਸ਼ਲ ਤੇਰੇ ਵਾਸਤੇ ਪੈਸੇ ਮੰਗਾਏ ਆ, ਕੋਈ ਇਹੋ ਜਿਹੀ ਦਿੱਕਤ ਦੀ ਗੱਲ ਨਹੀਂ। ਉਹਦੀ ਵੀ ਵੀਡੀਓ ਮੇਰੇ ਕੋਲ ਪਈ ਹੈ।
ਕਿੰਨੇ ਪੈਸੇ ਮੰਗੇ ਸੀ?
ਉਹਨੇ ਉਸ ਟਾਈਮ ਉਹਨੇ ਮੇਰੇ ਕੋਲ ਵੀਹ ਹਜ਼ਾਰ ਰੁਪਇਆ ਮੰਗਿਆ ਸੀ।
ਕਿੰਨੇ ਮੰਗੇ ਸੀ ਇਹ?
ਐਸ ਐਚ ਓ ਜਸਕੌਰ ਨੇ, ਡੇਰਾਬੱਸੀ ਦੇ।
ਕਿੱਥੋਂ ਦੇ ਆ? ਤੇ ਫਿਰ ਉਹ ਦੇਤੇ ਸੀ ਤੁਸੀਂ ਪੈਸੇ?
ਨਹੀਂ, ਮੈਂ ਪੈਸੇ ਨਹੀਂ ਦਿੱਤੇ ਹੈਗੇ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਪੈਸੇ ਕੋਈ ਨਹੀਂ ਦਿੱਤਾ ਹੈਗਾ। ਇਹਨਾਂ ਨੇ
ਤੇ ਫਿਰ ਹੁਣ ਤੁਹਾਡਾ ਕਿਆ ਕਹਿਣੇ ਦਾ ਮਤਲਬ ਹੈ, ਜੇ ਤੁਸੀਂ ਪੈਸੇ ਨਹੀਂ ਦੇ ਰਹੇ ਤੇ ਤਾਂ ਕਾਰਵਾਈ ਨਹੀਂ ਕਰ ਰਹੇ?
ਬਿਲਕੁਲ ਜੀ, ਤਾਂ ਹੀ ਕਾਰਵਾਈ ਨਹੀਂ ਹੋ ਰਹੀ, ਬਿਨਾਂ ਪੈਸੇ ਦੇ ਤਿੰਨ ਸੌ ਛਿਹੱਤਰ ਦਾ ਪਰਚਾ ਹੋਵੇ ਜੀ।
ਹੁਣ ਇੱਕ ਰੇਪ ਕੇਸ ਵਿੱਚ ਅੱਠ ਮਹੀਨੇ ਤੋਂ ਕੋਈ ਕਾਰਵਾਈ ਨਹੀਂ, ਸਿਰਫ ਪਰਚਾ ਦਰਜ ਹੋਇਆ, ਇੱਕ ਮਾਮਲਾ ਦਰਜ ਕਰਕੇ ਉਸ ਤੋਂ ਬਾਅਦ ਕੁਝ ਨਹੀਂ ਕੀਤਾ।
ਕੋਈ ਕਰ ਸਿਰਫ ਧੱਕਾ ਹੈ ਜੀ, ਧੱਕੇ ਖਾ ਕੁਛ ਨਹੀਂ ਕੀਤਾ ਜੀ।
ਤੁਸੀਂ ਕਿੱਥੇ ਕਿੱਥੇ ਇਸ ਚੀਜ਼ ਦੀ ਕੰਪਲੇਂਟ ਕਰਕੇ ਆਏ ਹੋ?
ਮੈਂ ਇਹਨਾਂ ਦੀ ਕੰਪਲੇਂਟ ਜੀ ਸੀਐਮ ਹਾਊਸ ਕੀਤੀ ਹੈਗੀ ਹੈ, ਵਿਜੀਲੈਂਸ ਨੂੰ ਕੀਤੀ ਹੋਈ ਹੈ, ਡੀਜੀਪੀ ਸਾਹਿਬ ਨੂੰ ਕੀਤੀ ਹੋਈ ਹੈ, ਐਸਐਸਪੀ ਸਾਹਿਬ ਨੂੰ ਤਾਂ ਮੈਂ ਚਾਰ ਵਾਰੀ ਦਰਖਾਸਤ ਦੇ ਆਈ ਹਾਂ, ਵੀਡੀਓ ਦਿਖਾ ਪੁਰਾਣੇ ਵਾਲਿਆਂ ਨੂੰ ਵੀਡੀਓ ਵੀ ਉਹਨਾਂ ਦੇ ਜਿਹੜਾ ਉਹ ਹੈਗਾ ਉਹਨਾਂ ਦਾ ਸੀ ਸੀ ਏ ਹੈ, ਪੀ ਏ ਜੋ ਵੀ ਹੈਗਾ ਸਰਦਾਰ ਜੀ, ਉਹਨਾਂ ਨੂੰ ਦਿਖਾਈ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਵੀ।
ਨਵੇਂ ਵਾਲੇ ਨੂੰ ਕਿ ਪੁਰਾਣੇ ਵਾਲੇ?
ਉਹਨਾਂ ਦੀ ਜਿਹੜੀ ਐਪਲੀਕੇਸ਼ਨ ਨੰਬਰ ਹੈਗਾ ਉਹ ਵੀ ਮੈਂ ਤੁਹਾਨੂੰ ਦੇ ਦਿੰਦੀ ਹਾਂ। ਮੈਂ ਅਮਰਜੀਤ ਨੂੰ ਵੀ ਪੁੱਛਿਆ ਵੀ ਇਹ ਇਹ ਮੇਰੀ ਐਪਲੀਕੇਸ਼ਨ ਆਈ ਨਹੀਂ ਜੀ। ਇਹਨੇ ਮੈਨੂੰ ਕਿਹਾ ਕਿ ਉਹ ਤਾਂ ਡੀਐਸਪੀ ਸਾਹਿਬ ਕੋਲ ਹੈ। ਔਰ ਜਦ ਮੈਂ ਜਾ ਕੇ ਡੇਰਾਬੱਸੀ ਜਦ ਮੈਂ ਡੇਰਾਬੱਸੀ ਥਾਣੇ ਦਾ ਰਜਿਸਟਰ ਚੈੱਕ ਕੀਤਾ ਤੇ ਉਹ ਡੇਰਾਬੱਸੀ ਥਾਣੇ 'ਚ ਐਸ I A S I Amarjit ਨੂੰ ਮਾਰਕ ਹੋਈ ਵੀ। ਉਸ ਤੋਂ ਬਾਅਦ ਨਾ ਤਾਂ ਇਹ ਫੋਨ ਚੱਕਦੇ ਆ, ਕੁਛ ਨਹੀਂ ਕੀਤਾ ਜੀ, ਕੁਛ ਨਹੀਂ ਕੀਤਾ।
ਚਲਾਨ ਵੀ ਨਹੀਂ ਪੇਸ਼ ਕੀਤਾ ਇਹਨਾਂ ਨੇ। ਤੁਸੀਂ ਕਿਆ ਚਾਹੁੰਦੇ ਹੋ?
ਮੈਂ ਤਾਂ ਜੀ ਕਾਰਵਾਈ ਚਾਹੁੰਦੀ ਹੈਗੀ ਆ, ਮੇਰਾ ਬੰਦਾ ਪਕੜ ਕੇ ਲਿਆਉਣ। ਮੇਰੇ ਨਾਲ ਮੇਰੇ ਨਾਲ ਜੋ ਧੱਕਾ ਇਹਨਾਂ ਨੇ ਕੀਤਾ, ਮੇਰੇ ਨਾਲ ਜੋ ਧੱਕਾ ਇਹਨਾਂ ਨੇ ਕੀਤਾ, ਇਹਨਾਂ ਨੂੰ ਪਤਾ ਲੱਗੇ। ਜੇ ਸਿਸਟਮ ਵਾਲੇ ਇੰਨੇ ਹੀ ਬੇਕਾਰ ਆ, ਫਿਰ ਤਾਂ ਕਟੋਰੇ ਲੈ ਲਓ ਜੀ, ਘਰ ਘਰ ਭੀਖ ਮੰਗਣੀ ਸ਼ੁਰੂ ਕਰ ਦਿਓ ਜੇ ਘਰ ਤੋਂ।
ਫਿਰ ਪੁਰਾਣਾ ਪੁਰਾਣੀ ਸਰਕਾਰ ਦੇ ਟਾਈਮ ਨਹੀਂ ਹੋਇਆ, ਹੁਣ ਅਗਲੀ ਸਰਕਾਰ 'ਚ ਵੀ ਕੁਝ ਨਹੀਂ ਹੋ ਰਿਹਾ।
ਦੇਖੋ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਕੇਜਰੀਵਾਲ ਤਾਂ ਕਹਿੰਦਾ ਸੀਗਾ, ਭਗਵੰਤ ਮਾਨ ਨੇ ਵੀ ਕਿਹਾ, ਰੰਧਾਵੇ ਨੇ ਵੀ ਕਿਹਾ ਵੀ ਸਾਡੀ ਸਰਕਾਰ ਇੱਕ ਪੈਸਾ ਨਹੀਂ ਲਊਗੀ, ਸਾਡੀ ਸਰਕਾਰ ਇੱਕ ਪੈਸਾ ਨਹੀਂ ਲਊਗੀ। ਇਹ ਤਾਂ ਤੁਹਾਨੂੰ ਮੈਂ ਸੇਮ ਦਿਖਾਈ ਦਿੱਤਾ ਜੀ, ਵਿਦ ਪ੍ਰੂਫ ਹੈ।
ਹੁਣ ਇਹ ਜਿਹੜੀ ਵੀਡੀਓ ਹੈ, ਇਹ ਮੈਡਮ ਵੀ ਡੇਰਾਬੱਸੀ ਥਾਣੇ 'ਚ ਹੀ ਹੈ।
ਇਹ ਮੈਡਮ ਹੁਣ ਡੇਰਾਬੱਸੀ ਥਾਣੇ 'ਚ ਨਹੀਂ ਹੈ। ਜਦ ਇਸ ਮੈਡਮ ਨੂੰ ਪਤਾ ਲੱਗਿਆ ਵੀ ਮੇਰੇ ਕੋਲ ਵੀਡੀਓ ਹੈਗੀ ਹੈ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ, ਤੇ ਇਹ ਇੱਥੋਂ ਬਦਲੀ ਕਰਾ ਕੇ ਚਲੇ ਗਏ।
ਦੱਸਦੇ ਕਿ ਜਿਹੜੀ ਪੀੜਤ ਮਹਿਲਾ ਹੈ, ਉਸਨੇ ਏਐਸਆਈ ਪ੍ਰਵੀਨ ਕੌਰ, ਯਾਨੀ ਕਿ ਜਿਹੜੀ ਮਹਿਲਾ ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਗਈ ਸੀ ਅਤੇ ਪੈਸੇ ਮਹਿਲਾ ਦੇ ਕੋਲੋਂ ਲੈ ਗਏ ਸਨ, ਉਸ ਦੇ ਖਿਲਾਫ ਪੀੜਤ ਮਹਿਲਾ ਨੇ ਵਿਜੀਲੈਂਸ ਟੀਮ ਨੂੰ ਇਸ ਦੀ ਜਾਣਕਾਰੀ ਦਿੱਤੀ। ਪੂਰੇ ਸਬੂਤਾਂ ਨੂੰ ਦੇਖਣ ਤੋਂ ਬਾਅਦ ਵਿਜੀਲੈਂਸ ਟੀਮ ਨੇ ਇਸ ਦੇ ਉੱਤੇ ਕਾਰਵਾਈ ਕਰਦਿਆਂ ਅੱਗੇ ਦੀ ਜਿਹੜੀ ਜਾਂਚ ਆ ਸ਼ੁਰੂ ਕਰ ਦਿੱਤੀ ਹੈ। ਕੀ ਖੁਲਾਸਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਅਤੇ ਕੀ ਜਿਹੜਾ ਮਹਿਲਾ ਪੀੜਤ ਆ ਉਸ ਨੂੰ ਇਨਸਾਫ ਮਿਲਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।